ਕੇਡੀਟੀ ਨਿਊਜ਼ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਦੱਸ ਦਈਏ ਕਿ ਇਸ ਵਕਤ ਲੋਹਾਰੇ ਦੇ ਨੇੜੇ ਹਾਈਵੇ ਦੇ ਉੱਪਰ ਮੌਜੂਦ ਆ, ਜਿੱਥੇ ਕਿ ਇੱਕ ਗੈਸ ਦਾ ਜਿਹੜਾ ਟੈਂਕਰ ਜਾ ਰਿਹਾ ਸੀਗਾ, ਉਸ ਟੈਂਕਰ ਵਾਲੇ ਦੇ ਵੱਲੋਂ ਅ, ਕਈ ਗੱਡੀਆਂ ਨੂੰ ਜਿਹੜੀ ਫੇਟ ਮਾਰੀ ਗਈ ਹੈ ਤੇ ਜਿਹੜੇ ਫੱਟੜ ਹੋਏ ਨੇ ਵਿਅਕਤੀ, ਫਿਲਹਾਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਜਾ ਲਿਜਾਇਆ ਗਿਆ ਆ। ਫਿਲਹਾਲ ਜੇਕਰ ਗੱਲ ਕਰ ਲਈਏ ਤਾਂ ਗਰੇਵਾਲ ਹਸਪੀਟਲ ਵਾਲੇ ਵੱਲੋਂ ਜਿਹੜੀ ਹੈ ਜਵਾਬ ਦਿੱਤਾ ਗਿਆ। ਦੇਖ ਸਕਦੇ ਹੋ, ਜਿਹੜਾ ਡਰਾਈਵਰ ਹੈ ਨਸ਼ੇ ਦੇ ਵਿੱਚ ਹੈ। ਬਕਾਇਦਾ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ ਸੰਬੰਧਿਤ ਥਾਣੇ ਤੋਂ, ਤਾਂ ਪੂਰੀ ਮੁਸ਼ੱਕਤ ਚੱਲ ਰਹੀ ਹੈ ਕਿ ਜਿਹੜਾ ਡਰਾਈਵਰ ਆ ਉਹ ਥੱਲੇ ਆਵੇ, ਪਰ ਫਿਲਹਾਲ ਉਹ ਡਰਾਈਵਰ ਆ ਜਿਹੜਾ ਬਾਹਰ ਨਹੀਂ ਆ ਰਿਹਾ। ਗੰਭੀਰ ਜਿਹੜੀਆਂ ਸੱਟਾਂ ਲੱਗੀਆਂ ਨੇ ਉਸ ਵਿਅਕਤੀ ਦੇ ਤੇ ਨਾਲ ਉਹਨਾਂ ਦੇ ਇੱਕ ਲੇਡੀਜ਼ ਵੀ ਆ ਜਿਹੜੀ ਫੱਟੜ ਹੋਈ ਆ। ਫਿਲਹਾਲ ਜਿਹੜਾ ਦੱਸ ਦਈਏ, ਮੌਕੇ ਦੀ ਜਿਹੜੀ ਜਾਣਕਾਰੀ ਜੋ ਮਿਲੀ ਹੈ ਕਿ ਕਾਫੀ ਫੱਟੜ ਹੋਣ ਤੋਂ ਬਾਅਦ ਹਸਪੀਟਲ ਦੇ ਵਿੱਚੋਂ ਇੱਕ ਤੋਂ ਇੱਕ ਪਾਸੋਂ ਜਵਾਬ ਮਿਲ ਗਿਆ ਆ ਔਰ ਹਸਪੀਟਲ ਦੇ ਵੱਲੋਂ ਜਵਾਬ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਮੌਜੂਦ ਹੈ ਔਰ ਗੱਲ ਹੋਰ ਵੀ ਕਰਾਂਗੇ। ਆਮ ਲੋਕ ਵੀ ਇੱਥੇ ਇਕੱਠੇ ਹੋਏ ਹੋਏ ਨੇ। ਜੇ ਇੱਕ ਗੱਡੀ ਨੂੰ ਵੀ ਫੇਟ ਮਾਰੀ ਗਈ ਹੈ, B M W ਗੱਡੀ ਹੈ ਸ਼ਾਇਦ, ਦੋ ਗੱਡੀਆਂ ਨੂੰ ਫੇਟ ਮਾਰੀ ਹੈ, ਜਿਹੜੀ ਮੌਕੇ ਦੀ ਜਾਣਕਾਰੀ ਹੈ। ਤਾਂ ਕਾਫੀ ਗੰਭੀਰ ਜਿਹੜਾ ਮਾਹੌਲ ਇੱਥੇ ਬਣਿਆ ਹੋਇਆ ਆ। ਤਾਂ ਇਹ ਦੱਸਿਆ ਜਾ ਰਿਹਾ ਕਿ ਡਰਾਈਵਰ ਜਿਹੜਾ ਕਾਫੀ ਨਸ਼ੇ ਦੇ ਵਿੱਚ ਹੈ। ਜਿਹੜਾ ਗੈਸ ਟੈਂਕਰ ਦਾ ਡਰਾਈਵਰ ਹੈ ਉਹ ਨਸ਼ੇ ਦੇ ਵਿੱਚ ਹੈ ਕਾਫੀ ਜ਼ਿਆਦਾ। ਤਾਂ ਗੱਡੀਆਂ ਕਾਫੀ ਅੱਗੇ ਖੜੀਆਂ ਨੇ। ਮੈਂ ਦਿਖਾਵਾਂਗਾ ਤੁਹਾਨੂੰ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਕਿ ਕਿਸ ਕਦਰ ਜਿਹੜੀ ਹੈ ਇਹ ਫੇਟ ਮਾਰੀ ਗਈ ਹੈ। ਤੋ ਜਾਣਕਾਰੀ ਮਿਲੀ ਸੀ ਕਿ ਲੋਹਾਰਾ ਦੇ ਨੇੜੇ ਹਾਈਵੇ ਦੇ ਉੱਪਰ, ਜਿਹੜਾ ਕਿ ਸਿੱਧਵਾਂ ਕਨਾਲ ਹਾਈਵੇ ਬਣਿਆ ਹੋਇਆ, ਉਸ ਹਾਈਵੇ ਦੇ ਉੱਪਰ ਚਲਦੀਆਂ ਗੱਡੀਆਂ ਨੂੰ ਟੱਕਰ ਮਾਰੀ ਗਈ ਹੈ ਪਿੱਛੋਂ ਗੈਸ ਟੈਂਕਰ ਦੇ ਇੱਕ ਡਰਾਈਵਰ ਦੇ ਵੱਲੋਂ। ਤਾਂ ਇਹ ਹਾਲਾਤ ਨੇ ਉਸ ਗੱਡੀ ਦੇ, ਤੁਸੀਂ ਦੇਖ ਸਕਦੇ ਹੋ ਮੌਕੇ ਦੀ ਜਿਹੜੀ ਤਸਵੀਰਾਂ ਨੇ। ਤਾਂ ਇੱਕ ਹੋਰ ਗੱਡੀ ਹੈ ਜਿਹੜੀ, ਆਹ ਦੇਖੋ, ਯਾਨੀ ਕਿ ਬਹੁਤ ਹੱਦੋਂ ਜ਼ਿਆਦਾ ਬਚਾਅ ਕਹਿ ਲਈਏ ਹੋ ਗਿਆ। ਤੇ P B ਦਸ H K ਤਿੰਨ ਹਜ਼ਾਰ ਨੰਬਰ ਗੱਡੀ ਦਾ ਇਸ ਕਦਰ ਭੰਨੀ ਗਈ ਹੈ ਕਿ ਕਿਸੇ ਤਰੀਕੇ ਜਿਹੜਾ ਇਹਨਾਂ ਦਾ ਬਚਾਅ ਨਹੀਂ ਸੀ ਹੋ ਸਕਦਾ। ਹੋ ਸਕਦਾ ਗੱਡੀ ਪਲਟ ਜਾਂਦੀ ਤਾਂ ਵਿੱਚ ਬੈਠੇ ਜਿਹੜੇ ਬੰਦੇ ਉਹਨਾਂ ਦੇ ਸੱਟਾਂ ਵੱਧ ਲੱਗਦੀਆਂ। ਇਹ ਗੱਡੀ ਦੇ ਜਿਹੜੇ ਮਾਲਕ ਨੇ ਉਹ ਵਿ- ਫਿਲਹਾਲ ਵਿਅਕਤੀ ਜਿਹੜੇ ਨੇ ਉਹ ਮੌਜੂਦ ਨੇ ਮੌਕੇ ਤੇ। ਸਰ, ਕੀ ਅਹ, ਹੋਇਆ ਸੀ ਮਸਲਾ, ਦਿਓ ਜਾਣਕਾਰੀ।
ਮੈਂ ਨਾ ਦਰ- ਖੰਨੇ ਤੋਂ ਆ ਰਿਹਾ ਸੀ ਸ਼ੂਟ ਕਰਕੇ ਤੇ ਕਨਾਲ ਵਿਊ ਮੈਨੂੰ ਕੋਈ ਕੰਮ ਸੀਗਾ ਥੋੜਾ ਜਿਹਾ।
ਜੀ।
ਮੈਂ ਕਨਾਲ ਵਿਊ ਤੋਂ ਜਾ ਕੇ ਸ਼ੂਟ ਕਰਕੇ ਅਜੇ ਚੜੇ ਹੀ ਆ ਜੇ, ਇਹ ਪਿੱਛੋਂ ਮਤਲਬ ਕਿ ਇਹਨੇ ਪਹਿਲਾਂ ਮੇਰੇ ਗੱਡੀ ਮਾਰੀ ਆ ਕਾਰਨਰ ਇੱਧਰਲੇ ਪਾਸਾ ਆਪਣਾ ਰਾਈਟ ਸਾਈਡ ਕੰਡਕਟਰ ਵਾਲਾ। ਉਸ ਤੋਂ ਬਾਅਦ ਦੂਜੇ ਪਾਸੇ ਮਤਲਬ ਕਿ ਇਹਨੇ ਕੱਟ ਮਾਰਿਆ, ਉਹ ਦੂਜੀ ਗੱਡੀ 'ਚ ਮਾਰਿਆ, ਫਿਰ ਅੱਗੇ ਮੋਟਰਸਾਈਕਲ ਮਗ- ਮਾਰਿਆ ਤੇ ਗੈਸ ਵਾਲੀ ਹੈਗੀ ਆ ਗੱਡੀ ਇਹਦੇ ਨਾਲ ਕੋਈ ਹਾਂ ਨਹੀਂ, ਉਹ ਬਾਈਕ ਤੇ ਸੀਗੇ, ਉਹ ਬਾਈਕ ਉੱਤੇ ਚੜ ਗਏ ਸੀਗੇ, ਟਰੱਕ ਉੱਤੇ ਚੜ ਗਿਆ।
ਜਿਹੜਾ ਵਿਅਕਤੀ ਫੱਟੜ ਹੋਇਆ ਉਹ ਇਹੀ ਗੱਡੀ ਸੀ ਜਿਹੜੀ ਸਵਿਫਟ ਲੱਗੀ? ਕਿੰਨੀ ਕੁ ਸੱਟ ਲੱਗੀ ਹੋਈ?
ਉਹਦਾ ਸਿਰ ਇੱਥੋਂ ਪਾੜ ਗਿਆ, ਇੰਨਾ ਸੱਤ ਅੱਠ ਇੰਚ ਦਾ ਇੰਨਾ ਸੀਗਾ। ਉਹਨੂੰ ਫਿਰ ਲੈ ਗਏ ਨੇ ਉੱਧਰ ਗਰੇਵਾਲ, ਉੱਥੋਂ ਉਹਨਾਂ ਨੂੰ ਜਵਾਬ ਦਿੱਤਾ ਵਾ ਵੀ ਕਿਤੇ ਹੋਰ ਲੈ।
ਉਸ ਤੋਂ ਇਲਾਵਾ ਹੋਰ ਵੀ ਕੋਈ ਵਿਅਕਤੀ ਫੱਟੜ ਹੋਇਆ?
ਚਾਰ ਪੰਜ ਬੰਦੇ ਸੀਗੇ, ਇੱਕ ਆਟੋ ਸੀਗਾ, ਆਟੋ ਦੇ ਵਿੱਚ ਵੀ ਬੰਦੇ ਫੱਟੜ ਹੋਏ ਨੇ। ਸੱਤ ਅੱਠ ਸਵਾਰੀਆਂ ਸੀਗੀਆਂ ਉਹਦੇ ਚ, ਆਟੋ 'ਚ ਬੈਠੀਆਂ ਹੋਈਆਂ। ਉਹ ਵੀ ਹੋਏ ਨੇ।
ਤੁਹਾਡਾ ਸੱਟ ਫੇਟ ਤੋਂ ਬਚਾ?
ਅਸੀਂ ਸੱਟ ਫੇਟ ਤੋਂ ਬਚਾਅ ਆ ਤੇ ਉਹਦੇ ਨਾਲ ਕੰਡਕਟਰ ਕੰਡਕਟਰ ਵੀ ਨਹੀਂ ਹੈਗਾ, ਕੋਈ ਬੰਦਾ ਨਹੀਂ ਹੈਗਾ।
ਉਹਦਾ ਨਸ਼ਾ ਬਹੁਤ ਜ਼ਿਆਦਾ ਕੀਤਾ। ਉਹਨੂੰ ਕਿਹਾ ਗੱਡੀ ਸਾਈਡ ਤੇ ਗੱਲ ਆ, ਉਹਦੇ ਤੋਂ ਸਾਈਡ ਤੇ ਵੀ ਉਹ ਨਾਲ ਟੱਚ ਕਰੀ ਜਾ ਰਿਹਾ ਸੀ ਕਿਸੇ ਨਾਲ ਗੱਡੀ, ਮਤਲਬ ਉਹਨੂੰ ਕੋਈ ਹੋਸ਼ ਨਹੀਂ ਹੈਗੀ।
ਸੋ ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਿਕ ਕਿ ਡਰਾਈਵਰ ਆ ਜਿਹੜੀ ਉਹਨੂੰ ਹੋਸ਼ ਨਹੀਂ ਹੈ, ਫਿਲਹਾਲ ਨਸ਼ੇ ਦੇ ਵਿੱਚ ਆ ਤੇ ਕੋਈ ਸੁੱਧ ਬੁੱਧ ਨਹੀਂ। ਕਾਫੀ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਹੈ ਉਹਨਾਂ ਨੇ। ਗੱਡੀਆਂ ਤੁਸੀਂ ਦੇਖ ਲਈਆਂ ਮੌਕੇ ਤੇ ਕਿ ਦੱਸਣ ਮੁਤਾਬਿਕ ਕਿ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਫੱਟੜ ਹੋਏ ਹੋਏ ਨੇ। ਤਾਂ ਅਗਲੀ ਜਿਹੜੀ ਮੌਕੇ ਦੀ ਤਸਵੀਰ ਆ ਉਹ ਵੀ ਜ਼ਰੂਰ ਸਾਂਝੀ ਕਰਾਂਗੇ ਕਿ ਜਿਸ ਤਰ੍ਹਾਂ ਜੱਦੋਜਹਿਦ ਚੱਲ ਰਹੀ ਹੈ, ਡਰਾਈਵਰ ਆ ਜਿਹੜਾ ਬਿਲਕੁਲ ਇੱਕ ਜਿੱਦੀ ਟਾਈਪ ਹੁੰਦਾ ਕਹਿ ਸਕਦੇ ਆ। ਤਾਂ ਦੇਖ ਸਕਦੇ ਹੋ ਨਾਲ ਨਾਲ ਜਾਮ ਵੀ ਲੱਗਿਆ ਹੋਇਆ ਔਰ ਜਾਮ ਕਿਸ ਜਿਹੜੀ ਫਿਲਹਾਲ ਟੈਂਕਰ ਨੂੰ ਸਾਈਡ ਤੇ ਲਵਾਇਆ ਹੋਇਆ ਆ। ਤਾਂ ਪੂਰੀ ਜੱਦੋਜਹਿਦ ਚੱਲ ਰਹੀ ਹੈ। ਸ਼ਾਇਦ ਉਸਨੇ ਆਪਣੇ ਕੈਬਨ ਨੂੰ ਅੰਦਰੋਂ ਪੂਰੀ ਤਰ੍ਹਾਂ ਨਾਲ ਲੌਕ ਕਰ ਲਿਆ ਵੀ ਲੋਕਾਂ ਦਾ ਜਿਹੜਾ ਗੁੱਸਾ ਉਹ ਭੜਕ ਸਕਦਾ, ਕੁੱਟ ਕਟਾਪਾ ਸ਼ਾਇਦ ਇਸ ਦੇ ਨਾਲ ਹੋ ਸਕਦਾ ਡਰਾਈਵਰ ਦੇ ਨਾਲ। ਫਿਲਹਾਲ ਜਿਹੜਾ ਪੁਲਿਸ ਪ੍ਰਸ਼ਾਸਨ ਮੌਕੇ ਤੇ ਆ, ਜਿਹੜਾ ਵਿਅਕਤੀ ਫੱਟੜ ਹੋਇਆ ਸੀ ਉਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਆ ਜੇਰੇ ਇਲਾਜ ਵਾਸਤੇ, ਤਾਂ ਕਿ ਉਸ ਦੀ ਜਿਹੜੀ ਜਾਨ ਬਚ ਸਕੇ। ਗੰਭੀਰ ਸੱਟ ਸਿਰ ਦੇ ਵਿੱਚ ਵੱਜੀ ਆ। ਤਾਂ ਦੇਖ ਸਕਦੇ ਹੋ ਜਿਹੜੀ ਮੌਕੇ ਦੀ ਤਸਵੀਰਾਂ ਕਿ ਕਿਸ ਕਦਰ ਜਿਹੜੀ ਵਿਅਕਤੀ ਦੋ ਨੇ ਡਰਾਈਵਰ, ਇੱਕ ਡਰਾਈਵਰ ਸ਼ਾਇਦ ਉਸਦੇ ਨਾਲ ਇੱਕ ਕੰਡਕਟਰ ਆ ਅੰਦਰੋਂ ਕੈਬਨ। ਉਹ ਕੌਣ ਹੈ ਉਧਰ? ਅੱਛਾ,
ਮੇਰੇ ਭਰਾ ਨੂੰ ਵੱਜੀ ਆ ਸੱਟ। ਮੇਰਾ ਭਰਾ ਗਿਆ ਵਾ, ਹਸਪਤਾਲ ਗਿਆ ਮੇਰਾ ਭਰਾ। ਮੋਟਰਸਾਈਕਲ ਸਾਡਾ ਸਪਲੈਂਡਰ ਖੜਾ ਵਾ, ਸਪਲੈਂਡਰ ਮੋਟਰਸਾਈਕਲ ਖੜਾ।
ਕਿੰਨੀ ਕੁ ਸੱਟ ਆ ਤੁਹਾਡੇ ਬ੍ਰਦਰ?
ਉਹਦੇ ਪਹਿਲਾਂ ਰਾਡ ਪਈ ਸੀ, ਉਹ ਉੱਥੇ ਹੀ ਦੁਬਾਰਾ ਸੱਟ ਲੱਗੀ ਆ ਉਹਨੂੰ। ਹੁਣ ਹਸਪਤਾਲ ਭੇਜਿਆ, ਚਾਰ ਪੰਜ ਮੁੰਡੇ ਗਏ ਆ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇਸ ਕਾ?
ਇਹਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ, ਘੰ- ਘੰਟਾ ਅੱਧਾ ਘੰਟਾ ਹੋ ਗਿਆ।
ਹੋਰ ਵੀ ਕੋਈ ਵਿਅਕਤੀ ਕਿੰਨੇ ਕੁ ਫੱਟੜ ਹੋਏ ਨੇ?
ਪੰਜ ਸੱਤ ਜਣੇ ਹੋਏ ਆ, ਪੰਜ ਸੱਤ ਜਣੇ ਹੋਏ ਆ ਜੀ। ਬੀਐਮਡਬਲਯੂ ਵਾਲੇ ਵੀ ਫੱਟੜ ਹੋਏ ਆ, ਉਹਨਾਂ ਦੇ ਘਰੇ ਗਏ ਆ।
ਨਹੀਂ, B M W ਵਾਲੇ ਸੇਫ ਨੇ, ਮੈਂ ਹੁਣ ਜਾ ਕੇ ਆ, ਮਾਲਕ ਮੌਕੇ ਤੇ ਖੜੇ ਨੇ B M W ਵਾਲੇ।
ਹਾਂ, ਤੇ
ਮੋਟਰਸਾਈਕਲ ਕਿੰਨੇ ਫੱਟੜ ਹੋਏ ਜਿਹੜੇ ਲੱਗੇ ਟੱਕਰ ਕਿੰਨੇ?
ਤਿੰਨ ਮੋਟਰਸਾਈਕਲ ਜੀ, ਦੋ ਚਲੇ ਗਏ ਆ, ਇੱਕ ਖੜਾ ਵਾ ਹਲੇ ਵੀ।
ਉਹ ਜਿਹੜਾ ਮੋਟਰਸਾਈਕਲ ਖੜਾ ਉਹ ਕਿੱਥੇ ਆ ਜਿਹਨੂੰ ਟੱਕਰ ਮਾਰੀ ਆ?
ਆਹ ਦੇਖੋ ਜੀ।
ਜਿਹਨੂੰ ਟੱਕਰ ਮਾਰੀ ਆ ਮੋਟਰਸਾਈਕਲ ਨੂੰ, ਉਹ ਮੋਟਰਸਾਈਕਲ ਵੀ ਤੁਹਾਡੇ ਨਾਲ ਜ਼ਰੂਰ ਤਸਵੀਰ ਸਾਂਝੀ ਕਰਾਂਗੇ ਕਿ ਕਿੰਨੀ ਜ਼ਬਰਦਸਤ ਜਿਹੜੀ ਟੱਕਰ ਸੀ। ਪੀ ਬੀ ਦਸ ਐਚ ਐਲ ਚੌਦਾਂ ਜ਼ੀਰੋ ਛੇ ਸਪਲੈਂਡਰ ਮੋਟਰਸਾਈਕਲ ਆ ਜਿਸ ਨੂੰ ਬਹੁਤ ਜ਼ਬਰਦਸਤ ਜਿਹੜੀ ਟੱਕਰ ਮਾਰੀ ਗਈ ਆ।
ਉਹ ਮੈਨੂੰ ਚਾਬੀ ਕੀ?
ਮੇਰੇ ਖਿਆਲ ਸ਼ਾਇਦ ਡਰਾਈਵਰ ਹਾਲੇ ਵੀ ਨਹੀਂ
ਅੰਦਰ ਹੀ ਅੰਦਰ ਹੀ ਉਹ ਬੈਠਾ, ਡਰਾਈਵਰ ਦੀ ਤੇ ਬੈਠਾ, ਡਰਾਈਵਰ ਦੀ ਸੀਟ ਤੇ ਬੈਠਾ।
ਤਾਂ ਅੰਦਰ ਸ਼ਾਇਦ ਮੁਲਾਜ਼ਮ ਮੇਰੇ ਖਿਆਲ ਅੰਦਰ ਚਲੇ ਗਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਤੇ ਵਿੱਚ ਤੁਹਾਨੂੰ ਪਤਾ ਹੀ ਹੁਣ
ਸਰ, ਹੁਣ ਫਿਲਹਾਲ ਜਿਹੜਾ ਡਰਾਈਵਰ ਆ ਉਹ ਕਿੱਦਾਂ ਨਸ਼ੇ ਦੇ ਵਿੱਚ ਆ, ਜਿਸ ਤਰ੍ਹਾਂ ਲੋਕ ਦੱਸ ਰਹੇ ਨੇ?
ਡਰਾਈਵਰ ਗੱਡੀ ਚਲਾਊਗਾ, ਅਸੀਂ ਉਹਨੂੰ ਲੈ ਕੇ ਚੱਲਨੇ ਆ, ਉਹਦਾ ਮੁਲਾਜ਼ਾ ਵੀ ਕਰਾਵਾਂਗੇ, ਚੌਂਕੀ ਜਾ ਕੇ ਗਾਂਹ ਕੇ ਕਾਰਵਾਈ ਕਰਦੇ ਆ।
ਪੂਰੇ ਨਸ਼ੇ ਦੇ ਵਿੱਚ।
ਉਹ ਜਿਹੜੇ ਤੁਹਾਡੇ ਕੋਈ ਜ਼ਖਮੀ ਹੋਇਆ ਜਾਂ ਸੱਟ ਲੱਗੀ, ਉਹ ਆ ਕੇ ਆਪਣੀ ਸਟੇਟਮੈਂਟ ਬਿਆਨ ਵੀ ਲਿਖਾਓ ਆਪਣਾ ਕੰਪਲੇਂਟ, ਗਾਂਹ ਆਪਾਂ ਕਾਰਵਾਈ ਕਰਾਂਗੇ।
ਭਾਈ ਆੜੇ ਉਹ ਇੱਥੇ ਜੀ ਆ ਹੀ ਨਹੀਂ ਸਕਦੇ ਜੀ, ਉਹਨਾਂ ਦੀ ਲੱਤ ਟੁੱਟੀ ਆ, ਸਿਰ ਫਟਿਆ ਜੀ।
ਅਸੀਂ ਉਹਦੇ ਕੋਲ ਆਪ ਚਲੇ ਜਾਵਾਂਗੇ ਜਿਹਦੇ ਦਾਖਲ ਹੈ ਨਾ, ਅਸੀਂ ਆਪ ਜਾ ਕੇ ਸਟੇਟਮੈਂਟ ਲੈ ਕੇ ਅੱਗੇ ਕਾਰਵਾਈ ਕਰ ਰਹੇ ਆ।
ਤਾਂ ਡਰਾਈਵਰ ਦੇ ਨਾਲ ਕੋਈ ਕੰਡਕਟਰ ਫਿਲਹਾਲ ਮੌਜੂਦ ਹੈ?
ਕੋਈ ਵੀ ਨਹੀਂ ਨਹੀਂ, ਕੰਡਕਟਰ ਨਹੀਂ, ਉਹ ਆਏ ਆ, ਉਹ ਦੇਖ ਰਹੇ ਆ, ਨੂੰ ਗੱਲਾਂ ਪੁੱਛ ਲਵਾਂਗੇ ਵੀ ਇਹ ਇਕੱਲਾ ਆ ਰਿਹਾ, ਕਿੱਧਰੋਂ ਆ ਰਿਹਾ ਸੀ। ਉਹਨੇ ਗੱਡੀ ਨੂੰ ਲੈ ਕੇ ਚੱਲਿਆ ਕਿ ਪਬਲਿਕ ਨੂੰ ਆਵਾਜਾਈ ਵੀ ਠੀਕ ਰੁਕਾਵਟ ਨਹੀਂ ਪੈਣੀ।
ਟੱਕਰ ਜਿਹੜੀ ਟੱਕਰ ਲੱਗੀ ਹੋਈ ਹੈ, ਟੱਕਰ ਕਿੰਨੀਆਂ ਗੱਡੀਆਂ ਨੂੰ ਇਹਨੇ ਫੱਟ ਮਾਰੀ?
ਇਹ ਹੁਣ ਇੱਕ ਗੱਲ ਕਰਦੇ ਆ, ਮੁੱਖ ਪਤਾ ਕਰ ਲੈਂਦੇ ਆ, ਜਿਹੜੇ ਬਿਆਨ ਲਿਖਾ ਰਹੇ ਨੇ ਬੰਦੇ ਆਪਣੇ ਵੀ ਇਹਨਾਂ ਦੇ ਬੰਦੇ ਨੇ ਗੱਡੀਆਂ ਵੱਜੀਆਂ, ਆਪਾਂ ਦੇਖ ਲੈਂਦੇ ਆ, ਕਾਰਵਾਈ ਕਰ ਲੈਂਦੇ ਆ, ਉਹਦੇ ਬਿਆਨ ਲੈਂਦੇ।
ਵਿਅਕਤੀ ਵੈਸੇ ਜਾਣਕਾਰੀ ਮੁਤਾਬਿਕ ਵਿਅਕਤੀ ਕਿੰਨੇ ਫੱਟੜ ਹੋਏ ਨੇ?
ਹੁਣ ਪਤਾ ਜੇ ਨਿਕਲੀਅਰ ਹੈਗਾ, ਦੱਸਣਗੇ, ਕਹਿ ਨੂੰ ਦੋ ਜਾਂ ਤਿੰਨ ਵਜੇ ਸੱਟ ਲੱਗੀ ਆ।
ਅੱਛਾ ਜੀ।
ਆਪਾਂ ਜੋ ਉਹਦੀ ਟ੍ਰੀਟਮੈਂਟ ਹੋ ਰਿਹਾ ਕਾਰਵਾਈ
ਭਾਜੀ, ਇੱਕ ਜਾਣੇ ਨੂੰ ਮੈਂ ਛੱਡ ਕੇ
ਸੋ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਆ, ਜਾਣਕਾਰੀ ਇਹੀ ਵੀ ਜਿਹੜੀ ਦਿੱਤੀ ਜਾ ਰਹੀ ਹੈ ਕਿ ਤਫਤੀਸ਼ ਫਿਲਹਾਲ ਮੌਕੇ ਦੀ ਜੋ ਲਗਾਤਾਰ ਜਾਰੀ ਹੈ ਕਿ ਕਿੰਨੇ ਵਿਅਕਤੀ ਫੱਟੜ ਹੋਏ ਨੇ ਉਹ ਦੇਖਣਗੇ।
ਕਰ ਰਹੇ ਆ।
ਔਰ ਫਿਲਹਾਲ ਜਿਹੜੀ ਗੱਡੀ, ਇਹਨਾਂ ਨੇ ਦੱਸਿਆ ਕਿ ਇਹ ਜਿਹੜਾ ਗੈਸ ਦਾ ਟੈਂਕਰ ਆ, ਇਹਨੂੰ ਜੋ ਵੀ ਸੰਬੰਧਿਤ ਚੌਂਕੀ ਜਾਂ ਥਾਣਾ ਲੱਗਦਾ ਉੱਥੇ ਲੈ ਕੇ ਚੱਲੇ ਨੇ। ਉਸ ਤੋਂ ਬਾਅਦ ਜਿਹੜੀ ਵੀ ਅਗਲੇਰੀ ਕਾਰਵਾਈ ਹੈ, ਜਿਹੜੇ ਵਿਅਕਤੀ ਫੱਟੜ ਹੋਏ ਨੇ ਉਹਨਾਂ ਦੇ ਪਰਿਵਾਰਾਂ ਦੇ ਵੱਲੋਂ ਐਫ ਆਈ ਆਰ ਜਿਹੜੀ ਆ, ਉਹ ਜੋ ਵੀ ਦਰਖਾਸਤ ਹੈ ਉਹ ਦਰਜ ਕਰਵਾਈ ਜਾਵੇ, ਤਾਂ ਜੋ ਜਿਹੜੀ ਅਗਲੀ ਕਾਰਵਾਈ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਰੀਕੇ ਦੇ ਨਾਲ, ਜਿਹੜੀ ਪੁਖਤਾ ਤਰੀਕੇ ਨਾਲ ਕੀਤੀ ਜਾਵੇ, ਤਾਂ ਜੋ ਇਸ ਵਿਅਕਤੀ ਨੂੰ ਸਜ਼ਾ ਮਿਲੇ, ਕਿਉਂਕਿ ਬਹੁਤ ਜ਼ਿਆਦਾ ਜਿਹੜੀਆਂ ਸੱਟਾਂ ਵੱਜੀਆਂ ਨੇ, ਜਾਣਕਾਰੀ ਮੁਤਾਬਕ ਦੱਸਣਯੋਗ ਹੈ। ਗੱਡੀ ਨੰਬਰ ਮੈਂ ਇਸ ਟੈਂਕਰ ਦਾ ਜ਼ਰੂਰ ਦਿਖਾਵਾਂਗਾ। ਇਹ ਐਚ ਪੀ ਗੈਸ ਦਾ ਜਿਹੜਾ ਟੈਂਕਰ ਆ, ਡਰਾਈਵਰ ਵੱਲੋਂ ਗੈਸ ਦਾ ਟੈਂਕਰ ਦਾ ਜਿਹੜਾ ਇਹ ਹੈਗਾ ਰਾਜਸਥਾਨ ਦਾ ਨੰਬਰ ਆ, ਆਰ ਜੇ ਜ਼ੀਰੋ ਸੱਤ ਜੀ ਸੀ ਤਰਵੰਜਾ ਅਠਵੰਜਾ ਨੰਬਰ ਆ, ਜਿਸਨੇ ਬੜੀ ਜ਼ੋਰਦਾਰ ਟੱਕਰ ਮਾਰੀ ਹੈ, ਜਿਸਨੇ ਬੜੀ ਜ਼ਬਰਦਸਤ ਜਿਹੜੀ ਟੱਕਰ ਮਾਰੀ ਹੈ। ਕਈ ਮੋਟਰਸਾਈਕਲ ਵਾਲੇ ਔਰ ਗੱਡੀਆਂ ਦੋ ਜਿਹੜੀਆਂ ਨੇ, ਉਹਨਾਂ ਨੇ ਟੱਕਰ ਮਾਰ ਕੇ ਵਿਅਕਤੀਆਂ ਨੂੰ ਫੱਟੜ ਕਰ ਦਿੱਤਾ। ਜੇਰੇ ਇਲਾਜ ਨੇ ਫਿਲਹਾਲ ਜਿਹੜੀ ਹੈ ਇਸ ਟੈਂਕਰ ਨੂੰ ਚੌਂਕੀ ਦੇ ਵਿੱਚ ਲੈ ਕੇ ਚੱਲੇ ਨੇ, ਤਾਂ ਜੋ ਜਿਹੜੀ ਬਣਦੀ ਕਾਰਵਾਈ ਪੁਖਤਾ ਤੌਰ ਤੇ ਕੀਤੀ ਜਾਵੇ। ਪਿੱਛੇ ਜਾਮ ਦੀਆਂ ਵੀ ਮੈਂ ਤਸਵੀਰਾਂ ਕਮਾਵਾਂਗੇ, ਸਾਂਝੀਆਂ ਕਰੋ। ਜਾਮ ਜ਼ਰੂਰ ਲੱਗਿਆ, ਪਰ ਨਾਲ ਦੀ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਦੇ ਤਹਿਤ ਜਿਹੜਾ ਜਾਮ ਆ ਉਹ ਨਾਲ ਦੀ ਨਾਲ ਕੱਢਿਆ ਜਾ ਰਿਹਾ। ਇਹ ਲਾਈਵ ਤਸਵੀਰਾਂ ਮੌਕੇ ਦੀਆਂ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਲੋਕ ਦੀਵਾਲੀ ਔਰ ਵਿਸ਼ਵਕਰਮਾ ਦਾ ਤਿਉਹਾਰ ਮਨਾ ਰਹੇ ਨੇ, ਉੱਥੇ ਹੀ ਇੱਕ ਵੱਡੀ ਘਟਨਾ ਇੱਥੇ ਵਾਪਰ ਗਈ ਹੈ ਸਿੱਧਵਾਂ ਕਨਾਲ ਹਾਈਵੇ ਦੇ ਉੱਪਰ।
ਕਨਾਲ ਨਹੀਂ ਹੈਗੀ, ਕਨਾਲ ਵੀ ਹੋਊਗਾ।
ਸਿੱਧਵਾਂ ਕਨਾਲ ਨਹਿਰ, ਸਿੱਧਵਾਂ ਨਹਿਰ।
ਕਿਹੜਾ?
ਤਾਂ ਹੁਣ ਕਾਫੀ ਮੁਸ਼ੱਕਤ ਦੇ ਬਾਅਦ ਪੁਲਿਸ ਪ੍ਰਸ਼ਾਸਨ ਔਰ ਆਮ ਲੋਕਾਂ ਦੀ ਮਦਦ ਦੇ ਨਾਲ ਜਿਹੜਾ ਇਹ ਟੈਂਕਰ ਆ ਉਹਨੂੰ ਸਟਾਰਟ ਕਰਕੇ ਫਿਲਹਾਲ ਚੌਂਕੀ ਲੈ ਕੇ ਚੱਲੇ ਨੇ। ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਮੌਕੇ ਦੀਆਂ।
ਕਾਫੀ ਮੁਸ਼ੱਕਤਾਂ ਤੋਂ ਬਾਅਦ ਉਸਨੇ ਆਪਣਾ ਕੈਬਨ ਖੋਲ੍ਹਿਆ ਸੀ ਤੇ ਇੱਕ ਮੁਲਾਜ਼ਮ ਉਸਦੇ ਅੰਦਰ ਬੈਠਾ, ਜਿਹੜਾ ਉਸ ਨੂੰ ਆਪਣੇ ਕਬਜ਼ੇ 'ਤੇ ਲੈ ਕੇ ਟੈਂਕਰ ਨੂੰ ਲੈ ਕੇ ਚੱਲੇ ਨੇ। ਰਾਜਸਥਾਨ ਨੰਬਰ ਇਹ ਟੈਂਕਰ ਹੈ। ਅਗਲੇਰੀ ਜੋ ਕਾਰਵਾਈ ਹੋਵੇਗੀ, ਉਸ ਦੀਆਂ ਵੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਜਲਦੀ ਸਾਂਝੀਆਂ ਕਰਾਂਗੇ। ਜੋ ਵੀ ਜਾਣਕਾਰੀ ਹੋਊਗੀ, ਉਹ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ। ਲੋਕਾਂ ਦੇ ਮਨ ਦੇ ਵਿੱਚ ਇੱਕ ਰੋਸ ਹੈ ਕਿ ਡਰਾਈਵਰ ਆ ਜਿਹੜਾ ਉਹ ਨਸ਼ੇ ਦੇ ਵਿੱਚ ਆ, ਪਰ ਫਿਲਹਾਲ ਤਫਤੀਸ਼ ਜ਼ਰੂਰ ਜਾਰੀ ਹੈ ਕਿ ਵਾਕਈ ਇਸ ਡਰਾਈਵਰ ਨੇ ਜਿਹੜਾ ਨਸ਼ਾ ਕੀਤਾ ਹੋਇਆ ਜਾਂ ਨਹੀਂ ਹੈ।
ਦੀ ਹਾਲਤ ਜੀ ਹੈ ਨਹੀਂ ਜੀ।
ਤਾਂ ਫਿਲਹਾਲ ਜੋ ਅਸੀਂ ਮੌਕੇ ਤੇ ਦੇਖ ਰਹੇ ਹਾਂ ਕਿ ਜਿਹੜਾ ਡਰਾਈਵਰ ਆ ਉਹ ਇਸ ਟੈਂਕਰ ਨੂੰ ਚਲਾਉਣ ਦੇ ਹਾਲ ਹਾਲਤ ਦੇ ਵਿੱਚ ਨਹੀਂ ਹੈਗਾ ਕਿ ਉਹ ਇਸ ਨੂੰ ਲੈ ਕੇ ਜਾ ਸਕੇ, ਕਿਉਂਕਿ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਜਿਹੜਾ ਟੈਂਕਰ ਕੀਤਾ ਹੋਇਆ ਆ। ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ।
ਭਾਜੀ, ਪਿੱਛੇ ਤੋਂ ਖੜਾ ਹੋ ਜੀ, ਤੁਸੀਂ ਲੈ ਲਈ ਫੋਟੋ ਕਵਰ ਲੈ ਲਈ, ਚੌਂਕ 'ਚ ਖੜਾ।
ਕੀ ਹੋਇਆ?
ਉਹ ਵੀ ਇਸੇ ਟਰੱਕ ਨੇ ਥੱਲੇ ਦਿੱਤਾ, ਮੇਰੇ ਮਾਮਾ ਜੀ ਸੀ।
ਇੱਕ ਹੋਰ ਮੋਟਰਸਾਈਕਲ ਆ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ। ਕਿੰਨਾ ਨੰਬਰ ਆ ਤੁਹਾਡਾ ਮੋਟਰਸਾਈਕਲ?
ਮੋਟਰਸਾਈਕਲ ਦਾ ਨੰਬਰ ਨਹੀਂ ਯਾਦ ਹੈਗਾ ਜੀ। ਉਹ ਮੇਰੇ ਮਾਮਾ ਜੀ ਸੀਗੇ, ਇਧਰੋਂ ਆ ਰਹੇ ਸੀ ਸੰਗੋਵਾਲ ਵੱਲੋਂ ਤੇ ਟਰੱਕ ਨੇ ਉੱਥੋਂ ਮਾਰ ਕੇ।
ਤੇ ਜਿਨ੍ਹਾਂ ਦੇ ਸੱਟ ਗੰਭੀਰ ਲੱਗੀ ਆ, ਉਹਨਾਂ ਦੀ ਗੱਲ ਕਰ।
ਹਾਂਜੀ, ਉਹਨਾਂ ਦੇ ਛੇ ਇੰਚ ਦਾ ਟੱਕ ਪਿਆ ਜੀ ਮੱਥੇ ਤੇ।
ਉਹਨਾਂ ਤੋਂ ਇਲਾਵਾ ਹੋਰ ਕਿੰਨੇ ਬੰਦੇ ਫੱਟੜ ਹੋਏ ਨੇ ਵੈਸੇ? ਕਿਉਂਕਿ ਪ੍ਰੋਪਰ ਜਿਹੜੀ ਮੈਂ ਗੱਲ ਕਰਾਂ ਕਿ ਪ੍ਰੋਪਰ ਇੱਥੇ ਜਾਣਕਾਰੀ ਨਹੀਂ ਮਿਲ ਰਹੀ ਕਿ ਕਿੰਨੇ ਬੰਦੇ ਫੱਟੜ ਹੋਏ ਨੇ ਜਾਂ ਕਿੰਨੀਆਂ ਗੱਡੀਆਂ ਨੂੰ ਇਹਨਾਂ ਨੇ ਟੱਕਰ ਮਾਰੀ ਆ, ਟੂ ਵਹੀਕਲ ਕਿੰਨੇ ਨੇ ਜਾਂ ਫੋਰ ਵਹੀਕਲ ਕਿੰਨੇ ਨੇ?
ਉਹਨਾਂ ਤੋਂ ਇਲਾਵਾ ਉਹਨਾਂ ਤਿੰਨ ਤਿੰਨ ਟੂ ਵੀਕਲ ਆ ਜੀ, ਤਿੰਨ ਫੋਰ ਫੋਰ ਵੀਕਲ ਆ ਜੀ, ਤੇ ਇੱਕ ਥ੍ਰੀ ਵੀਲਰ ਵੀ,
ਉਸ ਤੋਂ ਬਾਅਦ ਤਿੰਨ ਨੇ ਉਹ ਟੈਂਪੂ ਵਾਲਾ ਪਲਟਾਇਆ,
ਅੱਛਾ,
ਟੈਂਪੂ ਵਾਲਾ ਵੀ ਪਲਟਾਇਆ ਇਹਨੇ।
ਉਹ ਚ ਸੱਤ ਸਵਾਰੀਆਂ ਘੱਟੋ ਘੱਟ।
ਉਹਦੇ ਚ ਸੱਤ ਸਵਾਰੀਆਂ ਸੀ, ਉਹਨਾਂ ਦੇ ਵੀ,
ਉਹ ਤੇ ਚਲੋ ਕੁਛ ਕਿਹਾ ਨਹੀਂ ਇਹਨਾਂ ਨੇ, ਉਹ ਚਲੇ ਗਏ ਚੁੱਪ ਚਪੀਤੇ।
ਉਹ ਵੀ ਜ਼ਖਮੀ ਹੋਏ ਸੀਗੇ ਜੀ।
ਸੱਤ ਸਵਾਰੀਆਂ ਪ- ਸਾਰੀਆਂ ਜ਼ਖਮੀ ਜਾਂ ਕੋਈ ਬਚਾਅ ਹੋਇਆ?
ਸਾਰੀਆਂ ਜ਼ਖਮੀ ਆ,
ਸਾਰੀਆਂ ਜ਼ਖਮੀ।
ਉਹ ਅੰਦਰ ਚਲੇ ਗਏ ਜੀ, ਹਸਪੀਟਲ ਚਲੇ ਗਏ।
ਉਹ ਹਸਪੀਟਲ ਗਏ, ਉਹ ਵੀ ਘਰੇ ਹਾਲ।
ਸੱਤ ਸਵਾਰੀਆਂ ਉਹ ਸੀ ਤੇ ਤੁਹਾਡੇ ਪਰਿਵਾਰ ਦੇ ਦੋ ਮੈਂਬਰ ਹੋ।
ਮੇਰੇ ਦੋ ਮੈਂਬਰ ਸੀਗੇ।
ਠੀਕ ਹੈ, ਸੱਤ ਤੇ ਦੋ ਨੌ ਮੈਂਬਰ। ਫਿਲਹਾਲ ਇਹਨਾਂ ਨੇ ਦੱਸਤਾ ਹੈ ਕਿ ਕਿ ਜਿਹੜੇ ਨੌ ਮੈਂਬਰ ਨੇ, ਤਾਂ ਦੇਖ ਸਕਦੇ ਹੋ ਦੇਖ ਸਕਦੇ ਹੋ ਤਸਵੀਰਾਂ ਮੌਕੇ ਦੀਆਂ ਕਿ ਉਹ ਚਲਾਉਣ ਦੀ ਹਾਲਾਤ ਦੇ ਵਿੱਚ ਹਾਲਤ 'ਚ ਨਹੀਂ ਹੈਗਾ ਇਹ ਜਿਹੜਾ ਡਰਾਈਵਰ ਹੈ।
ਕਿ ਕਿੰਨੀ ਤੇਜ਼ੀ ਦੇ ਨਾਲ ਇੱਥੋਂ ਕਟਾਈ ਕਰਕੇ ਉਹ ਲੈ ਕੇ ਚੱਲਿਆ ਆ। ਮੁਲਾਜ਼ਮ ਨਾਲ ਬੈਠੇ ਨੇ, ਮੁਲਾਜ਼ਮਾਂ ਨੇ ਆਪਣੇ ਕਬਜ਼ੇ ਦੇ ਵਿੱਚ ਜਿਹੜਾ ਟੈਂਕਰ ਕਰ ਲਿਆ ਆ। ਅਗਲੇਰੀ ਕਾਰਵਾਈ ਕੀ ਹੋਵੇਗੀ, ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਨੌ ਨੌ ਵਿਅਕਤੀ ਜਿਹੜੇ ਆ, ਉਹਨਾਂ ਦੇ ਸੱਟਾਂ ਲੱਗੀਆਂ ਨੇ।
ਰਾਜੇ ਭਾਈ।
ਮੋਟਰਸਾਈਕਲ ਹੈ, ਦੋ ਕਾਰਾਂ ਨੇ ਔਰ ਜਿਹੜਾ ਇੱਕ ਆਟੋ ਸੀ ਜਿਹਦੇ ਦੇ ਵਿੱਚ ਸੱਤ ਸਵਾਰੀਆਂ ਸਨ। ਅੱਗੇ ਦੀ ਜੋ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸ- ਜਲਦੀ ਸਾਂਝੀ ਕਰਾਂਗੇ ਕਿ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀ ਕੀਤੀ ਜਾਈ ਗਈ ਹੈ ਜਾਂ ਕੀ ਕੀਤੀ ਜਾਵੇਗੀ।
ਇਹਨਾਂ ਦਾ ਮੋਟਰਸਾਈਕਲ ਜ਼ਿਆਦਾ ਭੰਨਿਆ ਹੋਇਆ। ਗੁਰਪ੍ਰੀਤ, ਗੁਰਪ੍ਰੀਤ, ਇੱਕ ਮਿੰਟ ਆਪਣੀ ਦੇਖੋ, ਚਲੋ ਜਾ ਮੇਰਾ ਪ੍ਰੋਸੈਸ ਕਰ ਦੂੰਗਾ। ਚਲੋ, ਤੁਹਾਡੇ ਕੋਲ।